ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ। ਤੇ ਅੱਜ ਦੀ ਕਹਾਣੀ ਆਪਣੇ ਖੁਦ ਪੰਜਾਬ ਦੀ, ਆਪਣੀ ਸਟੇਟ ਦੀ। ਪਰ ਉਸ ਤੋਂ ਪਹਿਲਾਂ ਇੱਕ ਚੀਜ਼ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਕਿ ਇਹ ਜਿਹੜੀਆਂ ਸਟੋਰੀਜ਼ ਨੇ crime ਨਾਲ ਰਿਲੇਟਡ ਹੈਗੀਆਂ, ਇਹਨਾਂ ਨੂੰ ਦੱਸਣ ਦਾ ਇੱਕ ਹੋਰ ਵੀ ਮੇਰਾ ਮੰਤਵ ਹੈਗਾ ਵਾ, ਉਹ ਇਹ ਹੈਗਾ ਕਿ ਜਿਹੜੇ ਵੀ ਕੋਈ ਬਦਕਿਸਮਤ ਲੋਕ ਇਹਨਾਂ ਕ੍ਰਾਈਮਸ ਦੇ ਸ਼ਿਕਾਰ ਹੋਏ ਆ, ਕਿਤੇ ਨਾ ਕਿਤੇ ਆਪਾਂ ਕੋਈ ਨਾ ਕੋਈ ਮਿਸਟੇਕ ਕਰ ਦਿੰਦੇ ਆ। ਆਪਾਂ ਕਈ ਵਾਰੀ ਗਲਤ ਟਾਈਮ ਦੇ ਉੱਪਰ ਗਲਤ ਜਗ੍ਹਾ ਦੇ ਉੱਪਰ ਹੁੰਨੇ ਆ, ਆਪਾਂ ਰਾਤ ਨੂੰ ਕਿਸੇ ਸੁੰਨੀ ਜਗ੍ਹਾ ਹੁੰਨੇ ਆ, ਜਾਂ ਮਤਲਬ ਆਪਾਂ ਕਿਸੇ ਦੇ ਉੱਪਰ ਜ਼ਿਆਦਾ ਯਕੀਨ ਕਰ ਲੈਂਦੇ ਆ ਜੋ ਕਿ ਆਪਾਂ ਨੂੰ ਨਹੀਂ ਕਰਨਾ ਚਾਹੀਦਾ, ਬਿਨਾਂ ਉਹਨਾਂ ਦੀ ਕੋਈ ਵੀ ਬੈਕਗ੍ਰਾਉਂਡ ਚੈੱਕ ਕੀਤਾ। ਹਰ ਇੱਕ ਕਹਾਣੀ ਤੋਂ ਸਾਨੂੰ ਇਹ ਪਤਾ ਲੱਗਦਾ ਕਿ ਕਿਹੜੀਆਂ ਗਲਤੀਆਂ ਨੇ ਜਿਹੜੀਆਂ ਪਿੱਛੇ ਕੁਝ ਬਦਕਿਸਮਤ ਲੋਕਾਂ ਨੇ ਕੀਤੀਆਂ ਤੇ ਜਿਨ੍ਹਾਂ ਨੂੰ ਅਸੀਂ ਅਵੋਇਡ ਕਰ ਸਕਦੇ ਹਾਂ। ਤੇ ਅੱਜ ਦੀ ਕਹਾਣੀ ਤੋਂ ਵੀ ਆਪਾਂ ਇੱਕ ਸਿੱਖਿਆ ਲਵਾਂਗੇ, ਉਹ ਬਿਲਕੁਲ ਲਾਸਟ ਦੇ ਵਿੱਚ ਆਪਾਂ ਉਹਦੀ ਗੱਲ ਕਰਾਂਗੇ ਕਿ ਅੱਜ ਵਾਲੀ ਕਹਾਣੀ ਦੇ ਵਿੱਚ ਕੁਝ ਲੋਕਾਂ ਨੇ ਜੋ ਗਲਤੀਆਂ ਕੀਤੀਆਂ ਉਹ ਕੀ ਕੀਤੀਆਂ। ਪਰ ਹੁਣ ਆਪਾਂ ਅੱਜ ਦੀ ਕਹਾਣੀ ਨੂੰ ਸ਼ੁਰੂ ਕਰਦੇ ਹਾਂ। ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚੋਂ ਸਰਹੰਦ ਨਹਿਰ ਆਪਣੀ ਨਿਕਲਦੀ ਹੈ, ਆਪਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਪਤਾ ਹੈ ਉਹ। ਤੇ ਸੰਨ ਹੈ ਦੋ ਹਜ਼ਾਰ ਬਾਰਾਂ। ਸੰਨ ਦੋ ਹਜ਼ਾਰ ਬਾਰਾਂ ਨੂੰ ਇੱਕ ਦਿਨ ਉਸੇ ਸਰਹੰਦ ਨਹਿਰ ਦੇ ਕੋਲੇ ਉਹਦੇ ਕੰਢੇ ਤੇ ਇੱਕ ਲੜਕੀ ਆ, ਨੌਜਵਾਨ ਲੜਕੀ ਆ, ਤੇ ਉਹ ਲੋਕਾਂ ਨੂੰ ਦਿਖਦੀ ਆ ਜਿਹੜੇ ਲੋਕ ਉੱਥੋਂ ਤੇ ਕਿਤੇ ਲੰਘ ਰਹੇ ਹੋਣਗੇ। ਤੇ ਪਰ ਜਦੋਂ ਉਹਨੂੰ ਦੇਖਦੇ ਆ ਤਾਂ ਉਹਨਾਂ ਨੂੰ ਬਹੁਤ ਅਜੀਬ ਫੀਲ ਹੁੰਦਾ ਤੇ ਉਹਨੂੰ ਦੇਖ ਕੇ ਪਤਾ ਲੱਗਦਾ ਕਿ ਕੁਝ ਗਲਤ, ਕੁਝ ਗੜਬੜ ਹੈਗੀ ਆ। ਪਹਿਲੀ ਚੀਜ਼ ਪਹਿਲੀ ਚੀਜ਼ ਇਹ ਹੈਗੀ ਆ ਕਿ ਉਹਦੇ ਕੱਪੜੇ ਪੂਰੀ ਤਰ੍ਹਾਂ ਦੇ ਨਾਲ ਗਿੱਲੇ ਆ, ਇਸ ਤਰ੍ਹਾਂ ਲੱਗਦਾ ਕਿ ਉਹ ਹੁਣੇ ਕਿਸੇ ਮਤਲਬ ਪਾਣੀ ਦੇ ਕਿਸੇ ਸੋਰਸ ਦੇ ਵਿੱਚੋਂ ਹੀ ਇੱਕਦਮ ਨਿਕਲੀ ਹੈ, ਤੇ ਬੜੀ ਅਜੀਬ ਗੱਲ ਹੈਗੀ। ਬੱਚੇ ਇਹੋ ਜਿਹੀਆਂ ਹਰਕਤਾਂ ਕਰਦੇ ਆ, ਬਟ ਇੱਕ ਇੱਕ ਕੋਈ ਲੇਡੀ ਇਸ ਤਰ੍ਹਾਂ ਕਰੇ ਤੇ ਅਜੀਬ ਲੱਗਦਾ। ਤੇ ਉੱਪਰੋਂ ਉਹ ਬਹੁਤ ਮਤਲਬ ਪਰੇਸ਼ਾਨ ਲੱਗ ਰਹੀ ਹੈ, ਬਹੁਤ ਚੀਕ ਰਹੀ ਹੈ, ਚਿੱਲਾ ਰਹੀ ਹੈ ਤੇ ਲੋਕਾਂ ਨੂੰ ਆਪਣੀ ਗੱਲ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਹਾਲੇ ਉਹਦੀ ਗੱਲ ਨੂੰ ਪ੍ਰੋਪਰ ਕੋਈ ਸਮਝ ਨਹੀਂ ਰਿਹਾ ਕਿਉਂਕਿ ਉਹ ਲੱਗ ਰਿਹਾ ਕਿ ਬਹੁਤ ਵੱਡੇ ਕਿਸੇ ਸ਼ੌਕ ਦੇ ਵਿੱਚ। ਹੌਲੀ ਹੌਲੀ ਲੋਕ ਉੱਥੇ ਇਕੱਠੇ ਹੋ ਜਾਂਦੇ ਆ, ਕਾਫੀ ਇਕੱਠ ਹੋ ਜਾਂਦਾ ਉੱਥੇ। ਤੇ ਜਦੋਂ ਲੋਕ ਉਹਨੂੰ ਥੋੜ੍ਹਾ ਜਿਹਾ ਸ਼ਾਂਤ ਕਰਕੇ ਉਹਨੂੰ ਗੱਲ ਪੁੱਛਦੇ ਆ ਤੇ ਉਹਨੂੰ ਇਹ ਪੁੱਛਦੇ ਆ ਸਪੈਸ਼ਲੀ ਕਿ ਨਾਮ ਵਗੈਰਾ ਕੀ ਹੈ ਜਾਂ ਹੋਰ, ਤਾਂ ਉਹ ਲੜਕੀ ਦੱਸਦੀ ਹੈ ਕਿ ਮੇਰਾ ਨਾਮ ਜਸਮੀਨ ਕੌਰ ਹੈ, ਉਮਰ ਉਹਦੀ ਬੱਤੀ ਸਾਲ ਆ। ਤੇ ਉਸ ਤੋਂ ਬਾਅਦ ਉਹਨੂੰ ਇਹ ਪੁੱਛਿਆ ਜਾਂਦਾ ਕਿ ਤੁਹਾਡਾ ਪਿੰਡ ਕੀ ਕਿਹੜਾ ਹੈ, ਤੁਸੀਂ ਕਿਹਨਾਂ ਦੇ ਘਰਾਂ ਚੋਂ, ਜਾਂ ਅਸੀਂ ਉਹਨਾਂ ਨੂੰ ਬੁਲਾ ਦਿੰਨੇ ਆ ਤੇ ਉਹਨਾਂ ਨੂੰ ਆਪਾਂ ਫੋਨ ਕਰੀਏ ਜਾਂ ਤੁਹਾਨੂੰ ਉੱਥੇ ਛੱਡ ਦਿੰਨੇ ਆ। ਪਰ ਜਦੋਂ ਇਹ ਚੀਜ਼ ਹੁੰਦੀ ਆ ਤਾਂ ਇਸ ਚੀਜ਼ ਦਾ ਜੋ ਆਨਸਰ ਜਸਮੀਨ ਕੌਰ ਦਿੰਦੀ ਆ ਤਾਂ ਉੱਥੇ ਸਾਰੇ ਖੜੇ ਲੋਕਾਂ ਦੇ ਹੋਸ਼ ਉੱਡ ਜਾਂਦੇ ਆ। ਤੇ ਜਦੋਂ ਜਸਮੀਨ ਕੌਰ ਨੂੰ ਇਹ ਪੁੱਛਿਆ ਜਾਂਦਾ ਕਿ ਤੁਹਾਡੇ ਪਰਿਵਾਰਕ ਮੈਂਬਰਾਂ ਨੂੰ ਬੁਲਾਈਏ, ਤਾਂ ਜੈਸਮੀਨ ਕਹਿੰਦੀ ਹੈ ਕਿ ਮੇਰੇ ਪਰਿਵਾਰ ਚੋਂ ਕੋਈ ਵੀ ਨਹੀਂ ਬਚਿਆ, ਮੈਂ ਇਕੱਲੀ ਬਚੀ ਹਾਂ, ਮੇਰੇ ਸਾਰੇ ਬਾਕੀ ਦੇ ਪਰਿਵਾਰ ਦੇ ਮੈਂਬਰ ਤੇ ਮੇਰਾ ਹਸਬੈਂਡ ਮੇਰੇ ਬੱਚੇ ਉਹ ਸਾਰੇ ਮਰ ਚੁੱਕੇ ਆ ਸ਼ਾਇਦ, ਤੇ ਨਾਲ ਕਹਿੰਦੀ ਹੈ ਸ਼ਾਇਦ ਕਿ ਸ਼ਾਇਦ ਉਹ ਸਾਰੇ ਹਾਂ ਮਰ ਚੁੱਕੇ ਆ। ਤੇ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਪੁੱਛਿਆ ਜਾਂਦਾ ਕਿ ਹਾਂ ਕੋਈ ਹੋਰ ਕੋਈ ਰਿਸ਼ਤੇਦਾਰ ਜਾਂ ਕੁਛ ਹੋਰ ਕਿਸੇ ਨੂੰ ਟਰੇਸ ਕੀਤਾ ਜਾਂਦਾ। ਤੇ ਉਸ ਤੋਂ ਬਾਅਦ ਨਾਲ ਹੀ ਜੈਸਮੀਨ ਕੌਰ ਇਹ ਲਗਾਤਾਰ ਇਹ ਕਹਿੰਦੇ ਆ ਕਿ ਮੈਂ ਪੁਲਿਸ ਸਟੇਸ਼ਨ ਜਾਣਾ, ਥਾਣੇ ਜਾਣਾ, ਮੈਂ ਰਿਪੋਰਟ ਲਿਖਾਉਣੀ ਆ, ਮੈਨੂੰ ਪਤਾ ਹੈ ਕਿਹਨੇ ਕੀਤਾ। ਤਾਂ ਉਹਨਾਂ ਨੂੰ ਉਸ ਤੋਂ ਬਾਅਦ ਥਾਣੇ ਲੈ ਕੇ ਜਾਇਆ ਜਾਂਦਾ। ਕਾਫੀ ਇਕੱਠ ਹੋ ਜਾਂਦਾ ਉੱਥੇ, ਆਸੇ-ਪਾਸੇ ਦੇ ਲੋਕ, ਪਿੰਡਾਂ ਦੇ ਲੋਕ, ਹੋਰ ਜਿਹੜੇ ਲੰਘਣ ਵਾਲੇ ਉਹ ਵੀ ਲੋਕਲ ਏਰੀਏ ਦੇ ਹੁੰਦੇ। ਜਦੋਂ ਸਾਰੇ ਥਾਣੇ ਪਹੁੰਚਦੇ ਆ, ਇੱਕ ਵੱਡਾ ਹਜੂਮ ਦੀ ਤਰ੍ਹਾਂ ਨਾਲ ਹੀ ਪਹੁੰਚਦੇ ਆ ਉਦੋਂ ਤੱਕ ਉੱਥੇ। ਤੇ ਜਦੋਂ ਪੁਲਿਸ ਸਟੇਸ਼ਨ ਵਾਲੇ ਉਹ ਵੀ ਨਾਰਮਲ ਆਪਣਾ ਬੈਠੇ ਆ ਕਿ ਹਾਂ ਨਾਰਮਲ ਇੱਕ ਦਿਨ ਹੈਗਾ, ਰੂਟੀਨ ਲਾਈਫ ਚੱਲੀ ਜਾਂਦੀ ਹੈ। ਪਰ ਜਦੋਂ ਉਹ ਵੀ ਇਸ ਸੀਨ ਨੂੰ ਦੇਖਦੇ ਆ ਕਿ ਲੜਕੀ ਆ, ਉਹਦੇ ਪੂਰੇ ਗਿੱਲੇ ਕੱਪੜੇ ਹੈਗੇ ਆ, ਬੜੀ ਬਦਹਵਾਸ ਹੈਗੀ ਆ ਤੇ ਇੱਕ ਹਜੂਮ ਨਾਲ ਆ ਰਿਹਾ, ਤੇ ਉਹ ਹੈਰਾਨ ਹੋ ਜਾਂਦੇ, ਉਹਨਾਂ ਦੀ ਵੀ ਸਿੱਟੀ ਪਿੱਟੀ ਗੁੰਮ ਹੋ ਜਾਂਦੀ ਕਿ ਇਹ ਕੀ ਚੱਲ ਰਿਹਾ। ਤੇ ਉੱਥੇ ਜਾ ਕੇ ਵੀ ਜਦੋਂ ਜੈਸਮੀਨ ਉਹਨਾਂ ਨੂੰ ਆਪਣੀ ਇਹ ਸਟੋਰੀ ਦੱਸਦੇ ਆ ਕਿ ਮੈਂ ਬਚੀ ਆ, ਪਰ ਮੇਰੇ ਬਾਕੀ ਦੇ ਸਾਰੇ ਪਰਿਵਾਰ ਦੇ ਮੈਂਬਰ ਸ਼ਾਇਦ ਮੈਨੂੰ ਲੱਗ ਰਿਹਾ ਕਿ ਮਰ ਚੁੱਕੇ ਆ ਤੇ ਤੁਸੀਂ ਜਾਂ ਉਹਨਾਂ ਦੀ ਭਾਲ ਕਰੋ ਜਾਂ ਕੁਝ ਵੀ। ਤੇ ਜੈਸਮੀਨ ਇਹ ਕਹਿੰਦੀ ਆ ਕਿ ਪਹਿਲੀ ਗੱਲ ਉਹ ਆਪਣੇ ਪਰਿਵਾਰ ਬਾਰੇ ਦੱਸਦੀ ਆ। ਉਹਦੇ ਪਰਿਵਾਰ ਦੇ ਵਿੱਚ ਟੋਟਲ ਛੇ ਜੀ ਨੇ। ਉਹਨਾਂ ਦੇ ਹਸਬੈਂਡ ਰੁਪਿੰਦਰ ਸਿੰਘ, ਉਹਨਾਂ ਦੀ ਉਮਰ ਪੈਂਤੀ ਸਾਲ, ਤੇ ਉਹਨਾਂ ਦੇ ਦਿਓਰ ਗੁਰਿੰਦਰ ਸਿੰਘ, ਉਮਰ ਤੀਹ ਸਾਲ। ਦੋ ਉਹਨਾਂ ਦੇ ਬੱਚੇ ਆ, ਇੱਕ ਸੱਤ ਸਾਲ ਦਾ ਬੇਟਾ ਵਾ, ਇੱਕ ਛੇ ਸਾਲ ਦੀ ਬੇਟੀ ਆ ਉਹਨਾਂ ਦੀ। ਤੇ ਉਸ ਤੋਂ ਇਲਾਵਾ ਉਹਨਾਂ ਦੇ ਸੱਸ ਤੇ ਸਹੁਰਾ ਨੇ, ਗੁਰਮੇਲ ਸਿੰਘ ਉਹਨਾਂ ਦੇ ਸਹੁਰਾ ਸਾਹਿਬ, ਸੱਤਰ ਸਾਲ ਉਮਰ ਉਹਨਾਂ ਦੀ, ਰਿਟਾਇਰਡ ਪੁਲਿਸ ਦੇ ਵਿੱਚ ਹੀ ਹੁੰਦੇ ਆ ਉਹ, ਕਾਂਸਟੇਬਲ। ਤੇ ਉਹਨਾਂ ਦੇ ਸੱਸ ਹੁੰਦੇ ਆ, ਉਹਨਾਂ ਦੀ ਉਮਰ ਸੱਠ ਪੈਂਹਠ ਸਾਲ ਦੇ ਕਰੀਬ ਆ, ਪਰਮਜੀਤ ਕੌਰ ਉਹਨਾਂ ਦਾ ਨਾਮ ਹੈ। ਹੁਣ ਇਸ ਤੋਂ ਅੱਗੇ ਜੈਸਮੀਨ ਇਹ ਦੱਸਦੇ ਕਿ ਉਹਨਾਂ ਦੀ ਰਿਸ਼ਤੇਦਾਰੀ ਦੇ ਵਿੱਚ ਇੱਕ ਲੜਕਾ ਹੈ ਖੁਸ਼ਵਿੰਦਰ ਸਿੰਘ, ਜਿਹੜਾ ਘਰਾਂ 'ਚੋਂ ਉਹਨਾਂ ਦਾ ਜਵਾਈ ਲੱਗਦਾ, ਮਤਲਬ ਉਹਨਾਂ ਦੀ ਕੋਈ ਕਜ਼ਨ ਜਾਂ ਕੋਈ ਹੋਰ ਕੋਈ ਰਿਸ਼ਤੇਦਾਰ ਉਹਨਾਂ ਦੀ, ਉਹ ਖੁਸ਼ਵਿੰਦਰ ਸਿੰਘ ਨੂੰ ਲੜਕੀ ਉਹ ਵਿਆਹੀ ਹੋਈ ਆ। ਤੇ ਇਹ ਜੋ ਲੜਕਾ ਖੁਸ਼ਵਿੰਦਰ ਸਿੰਘ ਆ, ਇਹ ਫਤਿਹਗੜ੍ਹ ਸਾਹਿਬ ਜਿਹੜਾ ਡਿਸਟ੍ਰਿਕਟ ਕੰਪਲੈਕਸ ਆ ਉੱਥੇ ਫੋਟੋ ਸਟੇਟ ਦੀ ਨੌਕਰੀ ਕਰਦਾ, ਸੌਰੀ ਫੋਟੋ ਸਟੇਟ ਦੀ ਦੁਕਾਨ ਆ ਉਹਦੀ, ਤੇ ਫੋਟੋ ਸਟੇਟ ਦਾ ਕੰਮ ਕਰਦਾ ਉਹ। ਤੇ ਕਿਉਂਕਿ ਹੁਣ ਜੈਸਮੀਨ ਦੇ ਜਿਹੜੇ ਸਹੁਰਾ ਸਾਹਿਬ ਨੇ ਉਹ ਪੁਲਿਸ ਚੋਂ ਰਿਟਾਇਰਡ ਹੋਏ ਆ, ਤਾਂ ਥੋੜ੍ਹਾ ਜਿਹਾ ਕਲਚਰ ਉਹ ਹੈਗਾ ਉਹਨਾਂ ਦਾ, ਉਹ ਡਰਿੰਕ ਵਗੈਰਾ ਦਾ ਹੈਗਾ, ਜਾਂ ਉਹਨਾਂ ਦੇ ਹਸਬੈਂਡ ਜਾਂ ਦਿਓਰ ਵਗੈਰਾ, ਜ਼ਿਮੀਂਦਾਰਾ ਫੈਮਿਲੀ ਆ ਵੈਸੇ ਵੀ, ਤਾਂ ਥੋੜ੍ਹੀ ਘਰ ਦੇ ਵਿੱਚ ਅਲਕੋਹਲ ਨੂੰ ਯੂਜ਼ ਕਰਨ ਦੀ ਪ੍ਰੋਬਲਮ ਹੈਗੀ ਆ, ਤੇ ਇਹਦੇ ਕਰਕੇ ਥੋੜ੍ਹੀ ਘਰੇ ਪ੍ਰੋਬਲਮ ਵੀ ਰਹਿੰਦੀ ਆ, ਥੋੜ੍ਹਾ ਬਹੁਤ ਲੜਾਈ ਝਗੜਾ ਜਿਹੜਾ ਕਿ ਹਮੇਸ਼ਾ ਹੀ ਸ਼ਰਾਬ ਦੇ ਨਾਲ ਰਿਲੇਟਡ ਹੁੰਦਾ। ਤੇ ਹੌਲੀ ਹੌਲੀ ਲੋਕ ਵੀ ਉਹਨੂੰ ਛੱਡਣਾ ਚਾਹੁੰਦੇ ਆ, ਜਿਹੜੇ ਇਹਨੂੰ ਕੰਜ਼ਿਊਮ ਕਰ ਰਹੇ ਸ਼ਰਾਬ ਨੂੰ, ਉਹ ਵੀ ਇਸ ਚੀਜ਼ ਨੂੰ ਛੱਡਣਾ ਚਾਹੁੰਦੇ ਆ। ਤੇ ਕਿਤੇ ਕਿਸੇ ਰਿਸ਼ਤੇਦਾਰੀ 'ਚ ਕਿਸੇ ਜਗ੍ਹਾ ਕੋਈ ਜਦੋਂ ਕਿਤੇ ਮਿਲਦੇ ਆ ਤਾਂ ਖੁਸ਼ਵਿੰਦਰ ਉਹਨਾਂ ਨੂੰ ਇਹ ਕਹਿੰਦਾ ਕਿ ਹਾਂ ਇਹ ਕੋਈ ਖਾਸ ਵੱਡੀ ਗੱਲ ਨਹੀਂ ਹੈਗੀ ਤੇ ਮੈਂ ਇਹਦਾ ਇਲਾਜ ਕਰ ਦੂੰਗਾ, ਮੈਂ ਇੱਕ ਬਾਬੇ ਨੂੰ ਜਾਣਦਾ, ਕੋਈ ਹੈਗੇ ਆ ਕੋਈ ਸੰਤ ਮਹਾਤਮਾ, ਮੈਂ ਉਹਨਾਂ ਨੂੰ ਜਾਣਦਾ ਬੜੀ ਚੰਗੀ ਤਰ੍ਹਾਂ ਦੇ ਨਾਲ, ਤੇ ਉਹ ਇਹ ਚੀਜ਼ ਕਰਦੇ ਆ, ਉਹ ਨਸ਼ਾ ਵਗੈਰਾ ਛੁਡਾਉਂਦੇ ਆ।
ਉਹਦਾ ਉਪਾਅ ਉਹ ਦੱਸਣਗੇ ਤੇ ਮੈਂ ਤੁਹਾਨੂੰ ਲੈ ਕੇ ਚੱਲੂੰਗਾ ਉਹਨਾਂ ਕੋਲੇ, ਤੇ ਉਸ ਤੋਂ ਬਾਅਦ ਫਿਰ ਤੁਹਾਡੇ ਘਰੋਂ ਜਿਹੜੀ ਸ਼ਰਾਬ ਦਾ ਇਹ ਸਾਰਾ ਕੁਛ ਹੈਗੀ ਆ ਪ੍ਰੋਬਲਮ, ਤੇ ਉਹ ਖਤਮ ਹੋ ਜੂਗੀ। ਤੇ ਉਸ ਤੋਂ ਬਾਅਦ ਥੋੜ੍ਹੇ ਦਿਨਾਂ ਤੋਂ ਬਾਅਦ ਖੁਸ਼ਵਿੰਦਰ ਕੀ ਕਰਦਾ, ਖੁਸ਼ਵਿੰਦਰ ਉਹਨਾਂ ਨੂੰ ਆ ਕੇ ਕਹਿੰਦਾ ਕਿ ਹਾਂ, ਉਪਾਅ ਮੈਨੂੰ ਬਾਬਾ ਜੀ ਨੇ ਦੱਸਤਾ। ਉਪਾਅ ਇਹ ਹੈਗਾ ਕਿ ਤੁਹਾਨੂੰ ਸਾਰਿਆਂ ਨੂੰ, ਸਿਰਫ ਉਹਨਾਂ ਲੋਕਾਂ ਨੂੰ ਨਹੀਂ ਜਿਹੜੇ ਸ਼ਰਾਬ ਪੀਂਦੇ ਆ, ਤੁਹਾਨੂੰ ਪੂਰੀ ਦੀ ਪੂਰੀ ਫੈਮਿਲੀ ਨੂੰ ਤੁਹਾਨੂੰ ਜਿਹੜੀ ਸਰਹੰਦ ਨਹਿਰ ਹੈਗੀ ਆ ਉਹਦੇ ਕੰਢੇ ਤੇ ਖੜ੍ਹਨਾ ਪਊਗਾ। ਖੜ੍ਹ ਕੇ ਜਿਹੜੇ ਬਾਕੀ ਦੇ ਮੈਂਬਰ ਹੈਗੇ ਉਹਨਾਂ ਨੂੰ ਪ੍ਰਸ਼ਾਦ ਲੈਣਾ ਪਊਗਾ, ਬਾਬਾ ਜੀ ਦਾ ਪ੍ਰਸ਼ਾਦ ਲੈਣਾ ਪਊ, ਤੇ ਜਿਹੜੇ ਮੈਂਬਰ ਸ਼ਰਾਬ ਪੀਂਦੇ ਆ ਉਹਨਾਂ ਨੂੰ ਉੱਥੇ ਖੜ੍ਹ ਕੇ ਚੰਗੀ ਤਰ੍ਹਾਂ ਕਾਫੀ ਮਾਤਰਾ 'ਚ ਸ਼ਰਾਬ ਪੀਣੀ ਪਊ। ਕਿਉਂਕਿ ਬਾਬਾ ਜੀ ਨੇ ਇਹ ਕਿਹਾ ਕਿ ਜੇ ਤੁਸੀਂ ਸਰਹੰਦ ਨਹਿਰ ਦੇ ਕੰਢੇ ਦੇ ਉੱਪਰ ਖੜ੍ਹ ਕੇ ਸ਼ਰਾਬ ਪੀਓਗੇ ਤਾਂ ਫਿਰ ਉਸ ਤੋਂ ਬਾਅਦ ਤੁਸੀਂ ਕਦੇ ਵੀ ਸ਼ਰਾਬ ਨਹੀਂ ਪੀਓਗੇ ਤੇ ਤੁਹਾਡੀ ਜਿਹੜੀ ਇਹ ਪ੍ਰੋਬਲਮ ਹੈਗੀ ਹੈ ਸ਼ਰਾਬ ਦੀ ਹਮੇਸ਼ਾ ਲਈ ਠੀਕ ਹੋ ਜਾਊ। ਤਾਂ ਹੁਣ ਜੈਸਮੀਨ ਕਹਿੰਦੇ ਕਿ ਆਪਾਂ ਉਹਦੀ ਗੱਲ ਮੰਨੀ ਖੁਸ਼ਵਿੰਦਰ ਸਿੰਘ ਦੀ, ਤੇ ਅਸੀਂ ਇੱਕ ਦਿਨ ਉੱਥੇ ਸਾਰੇ ਜਾਣੇ ਚਲੇ ਗਏ, ਖੁਸ਼ਵਿੰਦਰ ਸਾਡੇ ਨਾਲ ਸੀ ਤੇ ਅਸੀਂ ਸਾਰੇ ਕੰਢੇ ਦੇ ਉੱਪਰ ਖੜ੍ਹੇ ਹਾਂ। ਜਿਹੜੇ ਵੀ ਪਰਿਵਾਰ ਦੇ ਮੈਂਬਰ ਮੇਲ ਮੈਂਬਰ ਹੀ ਹੋਣਗੇ, ਤਾਂ ਜਿਹੜੇ ਵੀ ਉਹਨਾਂ ਤਿੰਨਾਂ ਦੇ ਵਿੱਚੋਂ ਮੇਲ ਮੈਂਬਰ ਕੋਈ ਸ਼ਰਾਬ ਪੀਂਦੇ ਸੀ ਉਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਸ਼ਰਾਬ ਪਿਲਾਈ ਗਈ, ਤੇ ਜੋ ਬਾਕੀ ਦੇ ਮੈਂਬਰ ਸੀ ਉਹਨਾਂ ਨੂੰ ਕੋਈ ਬਾਬਾ ਜੀ ਦਾ ਪ੍ਰਸ਼ਾਦ ਵਗੈਰਾ ਕੁਛ ਸੀ ਉਹ ਦਿੱਤਾ ਗਿਆ, ਤੇ ਉਹ ਕਾਫੀ ਟਾਈਮ ਉੱਥੇ ਮਤਲਬ ਪ੍ਰੇਅਰ ਕਰਦੇ ਰਹੇ। ਤੇ ਜੈਸਮੀਨ ਨੇ ਇਹ ਵੀ ਕਿਹਾ ਕਿ ਹਾਂ, ਅਸੀਂ ਜਦੋਂ ਪ੍ਰਸ਼ਾਦ ਲਿਆ ਤਾਂ ਸਾਨੂੰ ਥੋੜ੍ਹਾ ਜਿਹਾ ਮਤਲਬ ਅਜੀਬ ਤਰ੍ਹਾਂ ਨਾਲ ਫੀਲ ਹੋ ਰਿਹਾ ਸੀ ਕਿ ਜਿਵੇਂ ਸਾਡੀ ਬਾਡੀ 'ਤੇ ਸਾਡਾ ਆਪਣਾ ਕੰਟਰੋਲ ਨਹੀਂ ਹੈ, ਡਿਜ਼ੀਨੈਸ ਹੋ ਰਹੀ ਸੀਗੀ, ਤੇ ਬਾਕੀ ਜਿਹਨੇ ਸ਼ਰਾਬ ਪੀਤੀ ਹੋਈ ਉਦੋਂ ਤਾਂ ਵੈਸੇ ਹੀ ਉਹ ਆਪਣੇ ਹੋਸ਼ 'ਚ ਨਹੀਂ ਰਹੂਗਾ। ਤੇ ਉਸ ਤੋਂ ਬਾਅਦ ਜੈਸਮੀਨ ਨੇ ਕਿਹਾ ਕਿ ਸਾਨੂੰ ਮੈਨੂੰ ਸਿਰਫ ਇਹ ਪਤਾ ਲੱਗਿਆ ਕਿ ਮੈਨੂੰ ਪਿੱਛੋਂ ਪੁਸ਼ ਕੀਤਾ ਗਿਆ ਤੇ ਮੈਂ ਸਿੱਧੀ ਨਹਿਰ ਦੇ ਵਿੱਚ ਡਿੱਗ ਪਈ। ਉਸ ਤੋਂ ਬਾਅਦ ਤੇ ਨਾਲ ਦੀ ਨਾਲ ਮੈਨੂੰ ਹੋਰ ਛਪਾਕ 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 ਇਸ ਤਰ੍ਹਾਂ ਕਰਕੇ ਆਵਾਜ਼ਾਂ ਸੁਣੀਆਂ। ਪਰ ਹੁਣ ਇਹਨੂੰ ਖੁਸ਼ਵਿੰਦਰ ਦੀ ਬਦਕਿਸਮਤੀ ਕਹਿ ਲਈਏ ਤੇ ਜਾਂ ਜੈਸਮੀਨ ਦੀ ਚੰਗੀ ਕਿਸਮਤ ਕਹਿ ਲਈਏ ਕਿ ਜੈਸਮੀਨ ਦਾ ਜੋ ਹੱਥ ਸੀਗਾ ਨਹਿਰਾਂ ਦੇ ਵਿੱਚ ਆਪਣੇ ਉਹ ਕਿਤੇ ਨਾ ਕਿਤੇ ਸੰਗਲ ਵੀ ਲੱਗੇ ਹੁੰਦੇ ਆ ਲੋਹੇ ਵਾਲੇ, ਤੇ ਉਹਦਾ ਹੱਥ ਕਿਤੇ ਜੈਸਮੀਨ ਹੋਣਾ ਦਾ ਹੱਥ ਉਹ ਲੋਹੇ ਦੇ ਸੰਗਲ ਨੂੰ ਪੈ ਜਾਂਦਾ ਤੇ ਉਹ ਸੰਗਲ ਨੂੰ ਚੰਗੀ ਤਰ੍ਹਾਂ ਘੁੱਟ ਕੇ ਫੜ ਲੈਂਦੇ। ਤੇ ਜਦੋਂ ਸੰਗਲ ਨੂੰ ਫੜ ਲੈਂਦੇ ਆ ਤਾਂ ਥੋੜ੍ਹੀ ਦੇਰ ਤੋਂ ਬਾਅਦ ਸਟਰਗਲ ਕਰਨ ਤੋਂ ਬਾਅਦ ਉਹ ਬਾਹਰ ਨਿਕਲਦੇ ਆ। ਇਹ ਸੀਗੀ ਸਟੋਰੀ ਜਿਹੜੀ ਜੈਸਮੀਨ ਨੇ ਪੁਲਿਸ ਵਾਲਿਆਂ ਨੂੰ ਦੱਸੀ ਤੇ ਉੱਥੇ ਭਾਲ ਕੀਤੀ ਜਾਂਦੀ। ਸਭ ਤੋਂ ਪਹਿਲਾ ਕੰਮ ਤਾਂ ਇਹ ਹੈ ਕਿ ਹੁਣ ਨਹਿਰ ਦੇ ਵਿੱਚ ਛੇ ਬੰਦੇ ਹੈਗੇ ਆ ਤੇ ਪਹਿਲਾਂ ਤਾਂ ਉਹਨਾਂ ਦੀ ਭਾਲ ਕੀਤੀ ਜਾਵੇ, ਤੇ ਉਹਨਾਂ ਦੀ ਭਾਲ ਚੰਗੀ ਤਰ੍ਹਾਂ ਕੀਤੀ ਜਾਂਦੀ ਆ, ਤੇ ਬਟ ਪਤਾ ਲੱਗਦਾ ਹੌਲੀ ਹੌਲੀ ਕਲੀਅਰਲੀ, ਕਿਉਂਕਿ ਵੈਸੇ ਵੀ ਉਹਨਾਂ ਦੀ ਬਾਡੀ ਕੋਈ ਐਕਟਿਵ ਨਹੀਂ ਸੀਗੀ, ਕੁਛ ਨੇ ਸ਼ਰਾਬ ਪੀਤੀ ਹੋਈ ਹੈ ਤੇ ਕੁਛ ਨੇ ਕੋਈ ਪ੍ਰਸ਼ਾਦ ਲਿਆ ਹੋਇਆ, ਹੋ ਸਕਦਾ ਉਹਦੇ 'ਚ ਕੋਈ ਇਹੋ ਜਿਹੀ ਚੀਜ਼ ਹੋਵੇ ਨਸ਼ੀਲੀ, ਤਾਂ ਇਸ ਕਰਕੇ ਉਹ ਕੋਈ ਆਪਣੇ ਆਪ ਨੂੰ ਬਚਾਉਣ ਦਾ ਜਾਂ ਪਾਣੀ ਦੇ ਵਿੱਚੋਂ ਕੱਢਣ ਦਾ, ਤੈਰ ਕੇ ਜਾਂ ਹੱਥ ਪੈਰ ਮਾਰ ਕੇ ਜਾਂ ਕਿਸੇ ਨੂੰ ਆਵਾਜ਼ ਲਾਉਣ ਦਾ ਕੋਈ ਚਾਂਸ ਨਹੀਂ ਬਣਦਾ। ਤਾਂ ਥੋੜ੍ਹੀ ਦੇਰ ਤੋਂ ਬਾਅਦ ਭਾਲ ਕੀਤੀ ਗਈ ਕੁਛ ਘੰਟੇ, ਤੇ ਉਸ ਤੋਂ ਬਾਅਦ ਪਤਾ ਲੱਗਿਆ ਕਿ ਉਹ ਜ਼ਿੰਦਾ ਨਹੀਂ ਹੈਗੇ, ਕੋਈ ਵੀ ਪਰਿਵਾਰ ਦਾ ਮੈਂਬਰ ਜੈਸਮੀਨ ਉਹਨਾਂ ਦੇ ਪਰਿਵਾਰ ਦਾ ਹੋਰ ਕੋਈ ਵੀ ਜਿਉਂਦਾ ਨਹੀਂ ਬਚਿਆ ਤੇ ਉਹ ਸਿਰਫ ਇਕੱਲੇ ਬਚੇ। ਤੇ ਹੁਣ ਦੂਸਰਾ ਕੰਮ ਸ਼ੁਰੂ ਹੁੰਦਾ, ਤੇ ਹੁਣ ਖੁਸ਼ਵਿੰਦਰ ਸਿੰਘ ਨੂੰ ਫੜਨ ਦੀਆਂ ਸ਼ੁਰੂ ਹੁੰਦੀ ਹੈ, ਭਾਲ ਸ਼ੁਰੂ ਹੁੰਦੀ ਹੈ। ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ, ਖੁਸ਼ਵਿੰਦਰ ਨੂੰ ਫੜ ਲਿਆ ਜਾਂਦਾ ਤੇ ਫੜ ਕੇ ਜਦੋਂ ਉਹਨੂੰ ਮਤਲਬ ਪੁਲਿਸ ਸਟੇਸ਼ਨ ਲਿਆਇਆ ਜਾਂਦਾ ਤੇ ਉਹਦੇ ਤੋਂ ਤਫਤੀਸ਼ ਕੀਤੀ ਜਾਂਦੀ ਹੈ, ਤਾਂ ਉਹ ਇਹ ਚੀਜ਼ਾਂ ਮੰਨ ਲੈਂਦਾ, ਕਿਉਂਕਿ ਹੁਣ ਉਹਨੂੰ ਮੰਨਣੀਆਂ ਵੈਸੇ ਵੀ ਪੈਣੀਆਂ ਨੇ, ਕਿਉਂਕਿ ਮੌਕੇ ਦਾ ਇੱਕ ਗਵਾਹ, ਚਸ਼ਮਦੀਦ ਗਵਾਹ ਉੱਥੇ ਹੈਗਾ। ਸਿਰਫ ਚਸ਼ਮਦੀਦ ਗਵਾਹ ਹੀ ਨਹੀਂ ਹੈਗਾ, ਉਸ ਕੇਸ ਦਾ ਖੁਦ ਵਿਕਟਮ ਹੈਗਾ ਜਿਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਉਹ ਖੁਦ ਹੈਗੇ ਉੱਥੇ, ਜੈਸਮੀਨ ਕੌਰ ਹੈਗੇ ਆ। ਤਾਂ ਮੁਕਰਨ ਦਾ ਕੋਈ ਜ਼ਿਆਦਾ ਮਤਲਬ ਸਕੋਪ ਨਹੀਂ ਹੈਗਾ ਜਾਂ ਕੋਈ ਉਹਦਾ ਫਾਇਦਾ ਨਹੀਂ ਹੈਗਾ। ਖੁਸ਼ਵਿੰਦਰ ਇਹ ਮੰਨ ਲੈਂਦਾ ਕਿ ਹਾਂ, ਮੈਂ ਇਹਨਾਂ ਸੱਤੇ ਜੀਆਂ ਨੂੰ ਨਹਿਰ ਦੇ ਕੰਢੇ ਲੈ ਕੇ ਗਿਆ ਤੇ ਉਸ ਤੋਂ ਬਾਅਦ ਮੈਂ ਹੀ ਇਹਨਾਂ ਨੂੰ ਧੱਕਾ ਦਿੱਤਾ। ਪਰ ਗੱਲ ਸਿਰਫ ਇੱਥੇ ਨਹੀਂ ਬਚਦੀ। ਉਸ ਤੋਂ ਬਾਅਦ ਖੁਸ਼ਵਿੰਦਰ ਇੱਕ ਹੋਰ ਵੀ ਚੀਜ਼ ਕਹਿੰਦਾ, ਕਹਿੰਦਾ ਮੈਂ ਸਿਰਫ ਇਹੀ ਛੇ ਬੰਦੇ ਨਹੀਂ ਮਾਰੇ, ਮੈਂ ਕੁਛ ਹੋਰ ਵੀ ਮਰਡਰ ਕੀਤੇ ਆ। ਤੇ ਜਦੋਂ ਉਹਦੇ ਤੋਂ ਉਹਨਾਂ ਬਾਰੇ ਪਤਾ ਕੀਤਾ ਜਾਂਦਾ ਤਾਂ ਉਹ ਕਹਿੰਦਾ ਕਿ ਦੋ ਹਜ਼ਾਰ ਚਾਰ ਦੇ ਵਿੱਚ ਮੈਂ ਇੱਕ ਹੋਰ ਫੈਮਿਲੀ ਨੂੰ ਇਸੇ ਤਰ੍ਹਾਂ ਹੀ ਮਾਰਿਆ ਸੀ। ਹੁਣ ਉਹ ਦੱਸਦਾ ਕਿਉਂਕਿ ਇਹ ਪਰਿਵਾਰ ਦੀ ਜਿਹੜੀ ਹੋਣੀ ਆ ਜਾਂ ਹੋਰ ਉਹ ਸਾਹਮਣੇ ਆ ਗਈ, ਵਿਕਟਮਸ ਕੌਣ ਸੀਗੇ ਉਹ ਪਤਾ ਲੱਗ ਗਿਆ, ਪਰ ਦੋ ਹਜ਼ਾਰ ਚਾਰ ਦੇ ਉਹ ਕੌਣ ਚਾਰ ਵਿਕਟਮ ਸੀਗੇ, ਉਹ ਕਿਹੜੀ ਫੈਮਿਲੀ ਸੀ, ਕਿਹੜੀ ਬਦਕਿਸਮਤ ਫੈਮਿਲੀ ਸੀ ਜਿਹੜੀ ਖੁਸ਼ਵਿੰਦਰ ਦਾ ਸ਼ਿਕਾਰ ਹੋਈ, ਤਾਂ ਉਹਦੇ ਬਾਰੇ ਖੁਸ਼ਵਿੰਦਰ ਇਹ ਦੱਸਦਾ। ਬਾਕੀ ਜੋ ਪੁਲਿਸ ਵੀ ਉਹਦੇ ਬਾਰੇ ਤਫਤੀਸ਼ ਕਰਦੀ ਆ, ਉਹ ਤਫਤੀਸ਼ ਇਹ ਹੁੰਦੀ ਆ ਕਿ ਖੁਸ਼ਵਿੰਦਰ ਇੱਕ ਸਧਾਰਨ ਫੈਮਿਲੀ ਦੇ ਵਿੱਚੋਂ ਹੈ, ਕੋਈ ਜ਼ਿਆਦਾ ਉਹਦੀ ਆਰਥਿਕ ਜਿਹੜੀ ਹਾਲਤ ਹੈਗੀ ਉਹ ਕੋਈ ਬਹੁਤ ਚੰਗੀ ਨਹੀਂ ਸੀਗੀ। ਤੇ ਹੌਲੀ ਹੌਲੀ ਕਰਕੇ ਜਦੋਂ ਥੋੜ੍ਹਾ ਵੱਡਾ ਹੁੰਦਾ ਤੇ ਫਤਿਹਗੜ੍ਹ ਸਾਹਿਬ ਡਿਸਟ੍ਰਿਕਟ ਕੰਪਲੈਕਸ ਦੇ ਵਿੱਚ ਉਹ ਆਪਣੀ ਇੱਕ ਫੋਟੋ ਸਟੇਟ ਦੀ ਦੁਕਾਨ ਲਾਉਂਦਾ। ਫੋਟੋ ਸਟੇਟ ਦੀਆਂ ਉਹ ਤਿੰਨ ਮਸ਼ੀਨਾਂ ਲੈਂਦਾ ਤੇ ਉਹ ਤਿੰਨੇ ਮਸ਼ੀਨਾਂ ਵੀ ਉਹ ਲੋਨ ਦੇ ਉੱਪਰ ਹੀ ਲੈਂਦਾ। ਆਰਥਿਕ ਹਾਲਤ ਕੋਈ ਬਹੁਤ ਜ਼ਿਆਦਾ ਨਹੀਂ ਵਧੀਆ ਹੈਗੀ ਉਹਦੀ। ਤੇ ਜਿਹੜਾ ਕੰਪਲੈਕਸ ਹੈ ਉੱਥੇ ਉਹਦੇ ਕੋਲੇ ਕੋਈ ਇੱਕ ਇਨਸਾਨ ਆਉਂਦੇ ਆ, ਉਹਨਾਂ ਦਾ ਨਾਮ ਆ ਕੁਲਵੰਤ ਸਿੰਘ। ਤੇ ਜਿਵੇਂ ਆਪਾਂ ਨਾਰਮਲ ਦੁਕਾਨਾਂ ਦਾ ਕਲਚਰ ਦੇਖਦੇ ਹਾਂ ਕਿ ਜੇ ਡਿਸਟ੍ਰਿਕਟ ਕੰਪਲੈਕਸ ਦੇ ਵਿੱਚ ਵੀ ਬਹੁਤ ਸਾਰੇ ਲੋਕਾਂ ਨੂੰ ਕੰਮ ਰਹਿੰਦੇ ਆ, ਕਈ ਵਾਰੀ ਆਪਾਂ ਸਵੇਰੇ ਜਾਂਦੇ ਹਾਂ, ਸ਼ਾਮ ਤੱਕ ਨਹੀਂ ਕੰਮ ਹੁੰਦਾ, ਆਪਾਂ ਬੈਠੇ ਵੇਟ ਕਰਦੇ ਰਹਿੰਦੇ ਹਾਂ। ਤੇ ਉਸੇ ਤਰ੍ਹਾਂ ਕੁਲਵੰਤ ਸਿੰਘ, ਪਰ ਉਹ ਡਿਸਟ੍ਰਿਕਟ ਕੰਪਲੈਕਸ ਨਹੀਂ ਉਹਨਾਂ ਦਾ ਕੋਈ ਕੰਮ ਹੁੰਦਾ। ਉਹਨਾਂ ਦੀ ਬੇਟੀ ਹੈ ਇੱਕ ਰਮਨਦੀਪ ਕੌਰ, ਸੋਲਾਂ ਸਾਲ ਉਹਦੀ ਉਮਰ ਆ, ਤੇ ਉਹ ਉੱਥੇ ਕਿਤੇ ਟਿਊਸ਼ਨ ਪੜ੍ਹਦੀ ਆ ਨੇੜੇ ਤੇੜੇ। ਤੇ ਕੁਲਵੰਤ ਸਿੰਘ ਡੇਲੀ ਉਹਨੂੰ ਟਿਊਸ਼ਨ ਲਈ ਛੱਡਣ ਆਉਂਦੇ ਆ, ਤੇ ਜਦੋਂ ਛੱਡਣ ਆਉਂਦੇ ਤੇ ਫਿਰ ਵਾਪਸ ਵੀ ਲੈ ਕੇ ਜਾਣਾ, ਕਿਸੇ ਨੇੜੇ ਪਿੰਡ ਦੇ ਹੁੰਦੇ ਆ ਉਹ। ਤੇ ਇਸ ਕਰਕੇ ਫਿਰ ਹੁਣ ਉਹ ਐਵੇਂ ਤਾਂ ਕਰ ਨਹੀਂ ਸਕਦੇ ਕਿ ਉਹਨੂੰ ਪਹਿਲਾਂ ਛੱਡ ਕੇ ਆਉਣਗੇ ਤੇ ਫਿਰ ਵਾਪਸ ਲੈ ਕੇ ਜਾਣਗੇ, ਉਹਨਾਂ ਦਾ ਟਾਈਮ ਖਰਾਬ ਹੁੰਦਾ, ਤਾਂ ਉੱਥੇ ਹੀ ਕਿਤੇ ਬੈਠ ਜਾਂਦੇ ਆ। ਪਰ ਅਖੀਰ ਦੇ ਵਿੱਚ ਇਹ ਹੁੰਦਾ ਕਿ ਕੁਲਵੰਤ ਸਿੰਘ ਤੇ ਖੁਸ਼ਵਿੰਦਰ ਇਹਨਾਂ ਦੀ ਆਪਸ ਨੇੜਤਾ ਹੋ ਜਾਂਦੀ ਹੈ। ਉਹਦੀ ਦੁਕਾਨ ਦੇ ਉੱਪਰ ਹੀ ਬੈਠ ਕੇ ਉਹਦੀ ਵੇਟ ਕਰਦੇ ਆਪਣੀ ਬੇਟੀ ਦੀ ਹਮੇਸ਼ਾ, ਰਮਨਦੀਪ ਦੀ। ਉੱਥੇ ਬੈਠੇ ਜਦੋਂ ਆਪਾਂ ਕਿਸੇ ਦੇ ਕੋਲੇ ਬੈਠੇ ਹਾਂ ਤਾਂ ਗੱਲਾਂ ਹੌਲੀ ਹੌਲੀ ਚੱਲਦੀਆਂ ਨੇ, ਆਪਾਂ ਨੂੰ ਇੱਕ ਦੂਸਰੇ ਬਾਰੇ ਪਤਾ ਲੱਗਦਾ। ਤਾਂ ਖੁਸ਼ਵਿੰਦਰ ਨੂੰ ਇਹ ਪਤਾ ਲੱਗਦਾ ਕਿ ਜਿਹੜੇ ਕੁਲਵੰਤ ਸਿੰਘ ਨੇ ਇਹਨਾਂ ਨੂੰ ਇੱਕ ਤਾਂ ਸ਼ਰਾਬ ਪੀਣ ਦੀ ਤੇ ਹੋਰ ਕੋਈ ਥੋੜ੍ਹਾ ਬਹੁਤ ਛੋਟਾ ਮੋਟਾ ਕੋਈ ਇੱਧਰ ਉੱਧਰ ਕੋਈ ਨਸ਼ਾ ਹੋਊਗਾ ਤੇ ਉਹ ਨਸ਼ਾ ਕਰਨ ਦੀ ਆਦਤ ਆ, ਪਰ ਉਹ ਇਹ ਆਦਤ ਤੋਂ ਖੁਦ ਵੀ ਪਰੇਸ਼ਾਨ ਨੇ ਤੇ ਇਹਨੂੰ ਛੱਡਣਾ ਚਾਹੁੰਦੇ।
ਹੁਣ ਉਧਰੋਂ ਦੂਸਰੇ ਪਾਸੇ ਹੈ ਖੁਸ਼ਵਿੰਦਰ, ਜਿਹਦੀ ਹਾਲਤ ਠੀਕ ਨਹੀਂ ਹੈ, ਜਿਹਨੇ ਲੋਨ ਵੀ ਲਿਆ ਹੋਇਆ ਤੇ ਜਿਹਦੀ ਉਹ ਦੁਕਾਨ ਵੀ ਠੀਕ ਠਾਕ ਚੱਲਦੀ। ਹੁਣ ਗੱਲਾਂ ਦੇ ਵਿੱਚੋਂ ਗੱਲਾਂ ਹੋਰ ਵੀ ਨਿਕਲਦੀਆਂ ਨੇ। ਅਗਲੀ ਗੱਲ ਜਿਹੜੀ ਉਹਨੂੰ ਇਹ ਪਤਾ ਲੱਗਦੀ ਆ, ਉਹ ਇਹ ਹੈਗੀ ਆ ਕੁਲਵੰਤ ਸਿੰਘ ਹੁਣਾਂ ਬਾਰੇ ਕਿ ਉਹ ਆਪਣੀ ਜ਼ਮੀਨ ਵੇਚਣ ਲੱਗੇ ਆ ਜਾਂ ਸ਼ਾਇਦ ਵੇਚ ਚੁੱਕੇ ਆ, ਕੁਝ ਮਤਲਬ ਉਸ ਪ੍ਰੋਸੈਸ ਦੇ ਵਿੱਚ ਨੇ ਜਦੋਂ ਕਿ ਉਹ ਆਪਣੀ ਜ਼ਮੀਨ ਨੂੰ ਵੇਚਣ ਲੱਗੇ। ਤਾਂ ਹੁਣ ਇੱਥੇ ਖੁਸ਼ਵਿੰਦਰ ਦੇ ਦਿਮਾਗ ਦੇ ਵਿੱਚ ਇੱਕ ਚੀਜ਼ ਆਉਂਦੀ ਆ, ਇੱਕ ਆਈਡੀਆ ਆਉਂਦਾ। ਹੁਣ ਇਹ ਆਈਡੀਆ ਉਹਨੂੰ ਕਿੱਥੋਂ ਹੋਇਆ? ਕੋਈ ਜ਼ਿਆਦਾ ਉਹਦੇ ਕੋਲ ਕੰਮ ਹੈ ਨਹੀਂਗਾ। ਖੁਸ਼ਵਿੰਦਰ ਨੂੰ ਸ਼ੁਰੂ ਤੋਂ ਇੱਕ ਆਦਤ ਆ ਮਿਸਟਰੀ ਕਹਾਣੀਆਂ ਪੜ੍ਹਨ ਦੀ, ਇਹੋ ਜਿਹੇ ਨਾਵਲ ਪੜ੍ਹਨ ਦੀ ਜਿਨ੍ਹਾਂ ਦੇ ਵਿੱਚ ਮਰਡਰ ਹੋਏ ਆ, ਕਤਲ ਹੋਏ ਆ, Crime ਹੋਏ ਆ, ਪਰ ਜਿਨ੍ਹਾਂ ਦੇ ਵਿੱਚ ਮਰਡਰ ਕਰਨ ਤੋਂ ਬਾਅਦ ਕਾਤਲ ਬਚ ਜਾਂਦਾ। ਮਤਲਬ ਕੋਈ ਬੜਾ ਤੇਜ਼ ਤਰਾਰ ਕਾਤਲ ਹੁੰਦਾ, ਉਹ ਬੜਾ ਸਮਾਰਟ ਹੁੰਦਾ, ਉਹ ਕਤਲ ਕਰਦਾ ਤੇ ਆਰਾਮ ਨਾਲ ਨਿਕਲ ਜਾਂਦਾ। ਪੜ੍ਹਦਾ ਰਹਿੰਦਾ। ਇੱਕ ਦਿਨ ਉਹ ਇੱਕ ਫਿਲਮ ਦੇਖਦਾ। ਉਸ ਫਿਲਮ ਦੇ ਵਿੱਚ ਜਿਹੜਾ ਕਾਤਲ ਆ, ਉਹਦੇ ਜੋ ਮਾਰਨ ਦਾ ਤਰੀਕਾ ਹੈ, ਉਹ ਤਰੀਕਾ ਇਹ ਹੈ ਕਿ ਉਹ ਆਪਣੇ ਵਿਕਟਮ ਨੂੰ, ਜਿਹਨੂੰ ਮਾਰਨਾ ਹੁੰਦਾ, ਉਹਨੂੰ ਕਿਸੇ ਨਹਿਰ ਦੇ ਜਾਂ ਨਦੀ ਦੇ ਕਿਸੇ ਬਹੁਤ ਵੱਡੇ ਵਾਟਰ ਸੋਰਸ ਦੇ ਕੋਲੇ ਲੈ ਜਾਂਦਾ, ਉੱਥੇ ਲਿਜਾ ਕੇ ਉਹਨੂੰ ਕੁਝ ਖਵਾ ਦਿੰਦਾ ਜਾਂ ਪਹਿਲਾਂ ਹੀ ਕੁਝ ਨਸ਼ੀਲਾ ਪਦਾਰਥ ਖਵਾਉਂਦਾ ਤੇ ਉਸ ਤੋਂ ਬਾਅਦ ਉਹਨੂੰ ਉੱਥੇ ਧੱਕਾ ਦੇ ਦਿੰਦਾ ਨਦੀ ਦੇ ਵਿੱਚ ਰਾਤ ਨੂੰ, ਤੇ ਚੁੱਪ ਕਰਕੇ ਉੱਥੋਂ ਨਿਕਲ ਜਾਂਦਾ। ਕਿਸੇ ਨੂੰ ਨਹੀਂ ਪਤਾ ਲੱਗਿਆ ਇੱਥੇ ਕੌਣ ਆਇਆ, ਕਿਸੇ ਨੂੰ ਨਹੀਂ ਪਤਾ ਕਿਹਦੀ ਬੋਡੀ ਆ, ਕਿਸੇ ਨੂੰ ਨਹੀਂ ਪਤਾ ਬੰਦਾ ਕੌਣ ਕਿੱਥੇ ਗਿਆ। ਤਾਂ ਹੁਣ ਖੁਸ਼ਵਿੰਦਰ ਦੇ ਕੋਲੇ ਆਲਰੇਡੀ ਇੱਕ ਆਈਡੀਆ ਹੈ ਕਿ ਕਿਸੇ ਨੂੰ ਜੇ ਮਾਰਨਾ ਤੇ ਮਾਰ ਕੇ ਬਚ ਜਾਣਾ, ਉਹਨੂੰ ਲੱਗਦਾ ਕਿ ਹਾਂ ਉਹ ਕਰ ਸਕਦਾ। ਤੇ ਦੂਸਰਾ ਉਹਦੀ ਖੁਦ ਦੀ ਜਿਹੜੀ ਹਾਲਤ ਆ ਉਹ ਚੰਗੀ ਨਹੀਂ, ਤੇ ਤੀਸਰਾ ਹੁਣ ਉਹਦੇ ਕੋਲ ਇੱਕ ਇਹੋ ਜਿਹਾ ਬੰਦਾ ਹੈ ਜਿਹੜਾ ਆਪਣੀ ਜ਼ਮੀਨ ਵੇਚਣ ਲੱਗਿਆ। ਤੇ ਜਦੋਂ ਉਹਨੇ ਇਹ ਸਾਰੀਆਂ ਚੀਜ਼ਾਂ ਨੂੰ ਇਕੱਠਾ ਕੀਤਾ, ਇੱਕ ਪਲੱਸ ਇੱਕ, ਇੱਕ ਜਮ੍ਹਾਂ ਇੱਕ ਦੋ ਕੀਤੇ, ਤਾਂ ਉਹਨੂੰ ਆਪਣੇ ਲਈ ਇੱਕ ਪਲਾਨ ਮਿਲਿਆ। ਹੁਣ ਉਹ ਪਲਾਨ ਦੇ ਵਿੱਚ ਉਹਨੇ ਇੱਕ ਕਰੈਕਟਰ ਕ੍ਰੀਏਟ ਕੀਤਾ ਆਪਣੇ ਕੋਲੋਂ। ਉਹ ਕਰੈਕਟਰ ਰੀਅਲ 'ਚ ਐਗਜ਼ਿਸਟ ਨਹੀਂ ਕੀਤਾ, ਪਰ ਉਹਨੇ ਆਪਣੇ ਕੋਲੋਂ ਇੱਕ ਕਰੈਕਟਰ ਬਣਾਇਆ। ਤਾਂ ਉਹ ਕੁਲਵੰਤ ਸਿੰਘ ਉਹਨਾਂ ਨੂੰ ਕਹਿੰਦਾ ਕਿ ਇੱਕ ਬਾਬਾ ਜੀ ਨੇ ਕੋਈ ਸੰਤ ਮਹਾਤਮਾ, ਮੈਨੂੰ ਜਾਣਦੇ ਆ ਚੰਗੀ ਤਰ੍ਹਾਂ, ਪਹਿਲਾਂ ਮੈਂ ਵੀ ਇਹੋ ਜਿਹਾ ਕੁਝ ਕਰਦਾ ਸੀ ਤੇ ਉਹਨਾਂ ਨੇ ਮੇਰਾ ਵੀ ਨਸ਼ਾ ਛਡਾਇਆ, ਤੇ ਮੈਂ ਤੁਹਾਡੀ ਗੱਲ ਜ਼ਰੂਰ ਕਰੂੰਗਾ ਉਹਨਾਂ ਕੋਲੇ ਤੇ ਉਹ ਤੁਹਾਡਾ ਵੀ ਨਸ਼ਾ ਛਡਾ ਦੇਣ। ਤੇ ਹੁਣ ਇੱਕ ਬੰਦਾ ਜਿਹੜਾ ਉਹ ਕਿਸੇ ਚੀਜ਼ ਨੂੰ ਛੱਡਣਾ ਚਾਹੁੰਦਾ ਤੇ ਆਪਾਂ ਜੇ ਉਹਨੂੰ ਕਹਿ ਦਈਏ ਵੀ ਹਾਂ ਉਹ ਛੁੱਟ ਜੂਗੀ, ਤਾਂ ਫਿਰ ਹੋਰ ਉਹਨੂੰ ਕੀ ਚਾਹੀਦਾ ਵਾ? ਤੇ ਕੁਲਵੰਤ ਸਿੰਘ ਕਹਿੰਦੇ ਕਿ ਹਾਂ ਠੀਕ ਆ, ਕਿ ਮੈਨੂੰ ਤੂੰ ਮਿਲਾ ਦੇ ਉਹਨਾਂ ਦੇ ਨਾਲ। ਤੇ ਖੁਸ਼ਵਿੰਦਰ ਕਹਿੰਦਾ ਕਿ ਤੁਹਾਨੂੰ ਪਹਿਲਾਂ ਉਹਨਾਂ ਨੂੰ ਪੰਜਾਹ ਹਜ਼ਾਰ ਰੁਪਏ ਦੇਣੇ ਪੈਣਗੇ। ਤਾਂ ਕੁਲਵੰਤ ਸਿੰਘ ਉਹ ਦੇ ਦਿੰਦੇ ਆ। ਤਾਂ ਪੰਜਾਹ ਹਜ਼ਾਰ ਉਹ ਪਹਿਲਾਂ ਉਹਨਾਂ ਤੋਂ ਲੈ ਚੁੱਕੇ ਆ। ਦੂਸਰਾ, ਹੁਣ ਉਹ ਡੇਟ ਮਿਲਾਉਣ ਦੀ ਉਹ ਇਸ ਤਰ੍ਹਾਂ ਦੀ ਰੱਖਦਾ ਕਿ ਜਦੋਂ ਕੁਲਵੰਤ ਸਿੰਘ ਹੁਣਾਂ ਦੇ ਕੋਲੇ ਜਿਹੜੀ ਉਹ ਜ਼ਮੀਨ ਵੇਚ ਰਿਹਾ ਉਹਦੀ ਰਜਿਸਟਰੀ ਦੇ ਪੈਸੇ ਆ ਜਾਣਗੇ। ਤੇ ਇਹ ਹੁਣ ਉਹਨੂੰ ਪਤਾ ਵਾ ਕਿਉਂਕਿ ਉਹ ਉਹਨਾਂ ਦੇ ਨੇੜੇ ਨੇ ਤੇ ਉਹਨੂੰ ਪਤਾ ਲੱਗਦਾ ਰਹਿੰਦਾ ਕਿ ਉਹ ਜਿਹੜੀ ਜ਼ਮੀਨ ਦੀ ਡੀਲ ਹੈਗੀ ਉਹ ਕਿੱਥੇ ਕਿੱਥੇ ਚੱਲ ਰਹੀ ਆ। ਤਾਂ ਇੱਕ ਦਿਨ ਉਹਨੂੰ ਪਤਾ ਹੁੰਦਾ ਕਿ ਇਸ ਦਿਨ ਨੂੰ ਇਹਨਾਂ ਕੋਲੇ ਪੈਸੇ ਹੈਗੇ ਆ, ਤੇ ਉਸ ਤੋਂ ਇੱਕ ਦੋ ਦਿਨ ਪਹਿਲਾਂ ਹੀ ਉਹੀ ਵਾਲੀ ਡੇਟ ਉਹਨਾਂ ਨੂੰ ਕਹਿ ਦਿੰਦਾ ਤੇ ਨਾਲ ਹੀ ਉਹਨਾਂ ਨੂੰ ਇਹ ਕਹਿੰਦਾ ਕਿ ਜਿਹੜੇ ਉਹ ਸੰਤ ਮਹਾਤਮਾ ਨੇ, ਉਹਨਾਂ ਨੇ ਇਹ ਕਿਹਾ ਕਿ ਜੇ ਤੁਸੀਂ ਨਸ਼ਾ ਛੱਡਣਾ ਹੈ ਤਾਂ ਤੁਹਾਨੂੰ ਪੂਰੀ ਫੈਮਿਲੀ ਨੂੰ ਆਉਣਾ ਪਊਗਾ ਤੇ ਨਹਿਰ ਦੇ ਕੰਢੇ ਦੇ ਉੱਪਰ ਤੁਹਾਨੂੰ ਖੜਨਾ ਪਊ ਤੇ ਉੱਥੇ ਜਾ ਕੇ ਸ਼ਰਾਬ ਵਗੈਰਾ ਤੁਹਾਨੂੰ ਇਸ ਤਰ੍ਹਾਂ ਪੀਣੀ ਪਊ ਤੇ ਤੁਹਾਡੇ ਜਿਹੜੇ ਬਾਕੀ ਦੇ ਪਰਿਵਾਰ ਦੇ ਮੈਂਬਰ ਹੈਗੇ ਉਹਨਾਂ ਨੂੰ ਬਾਬਾ ਜੀ ਦਾ ਪ੍ਰਸ਼ਾਦ ਦਿੱਤਾ ਜਾਊਗਾ ਤੇ ਉਹ ਪ੍ਰਸ਼ਾਦ ਲੈਣਗੇ। ਉਸ ਤੋਂ ਬਾਅਦ ਤੁਸੀਂ ਉੱਥੇ ਪ੍ਰਾਰਥਨਾ ਕਰੋਗੇ, ਉਸ ਤੋਂ ਬਾਅਦ ਸਭ ਕੁਝ ਠੀਕ ਹੋ ਜਾਊਗਾ। ਦੋ ਹਜ਼ਾਰ ਚਾਰ ਦੇ ਇੱਕ ਦਿਨ ਕੁਲਵੰਤ ਸਿੰਘ ਖੁਸ਼ਵਿੰਦਰ ਦੀ ਦੱਸੀ ਹੋਈ ਜਗ੍ਹਾ ਦੇ ਉੱਪਰ ਆਪਣੇ ਵਾਈਫ ਹਰਜੀਤ ਕੌਰ ਨੂੰ ਲੈ ਕੇ, ਜਿਨ੍ਹਾਂ ਦੀ ਉਮਰ ਅਠੱਤੀ ਸਾਲ ਸੀ, ਆਪਣੀ ਬੇਟੀ ਰਮਨਦੀਪ ਕੌਰ ਸੋਲਾਂ ਸਾਲ ਉਮਰ ਤੇ ਆਪਣੇ ਲੜਕੇ ਅਵਰਿੰਦਰ ਸਿੰਘ, ਉਹਦੀ ਉਮਰ ਉਦੋਂ ਚੌਦਾਂ ਸਾਲ ਸੀ, ਤਾਂ ਆਪਣੇ ਪੂਰੇ ਪਰਿਵਾਰ ਨੂੰ ਲੈ ਕੇ ਖੁਸ਼ਵਿੰਦਰ ਦੀ ਦੱਸੀ ਹੋਈ ਜਗ੍ਹਾ ਤੇ ਪਹੁੰਚਦੇ ਆ ਤੇ ਖੁਸ਼ਵਿੰਦਰ ਤਿਆਰ ਆ ਪਹਿਲਾਂ ਹੀ ਸ਼ਰਾਬ ਦੇ ਨਾਲ ਤੇ ਪ੍ਰਸ਼ਾਦ ਨਾਲ, ਤੇ ਕੁਲਵੰਤ ਸਿੰਘ ਸ਼ਰਾਬ ਪੀਂਦੇ ਆ ਤੇ ਬਾਕੀ ਦੇ ਤਿੰਨ ਮੈਂਬਰ ਪਰਿਵਾਰ ਦੇ ਉਹ ਕੋਈ ਇਹੋ ਜਿਹਾ ਪ੍ਰਸ਼ਾਦ ਲੈਂਦੇ ਆ ਜਿਹਦੇ ਵਿੱਚ ਪਹਿਲਾਂ ਹੀ ਕੋਈ ਬਹੁਤ ਸਟਰੋਂਗ ਕੋਈ ਨਸ਼ਾ ਪਾਇਆ ਸੀ। ਤੇ ਉਸ ਤੋਂ ਬਾਅਦ ਉਹ ਜਦੋਂ ਹੀ ਪ੍ਰਾਰਥਨਾ ਕਰਨ ਲਈ ਜਾਂ ਜੋ ਵੀ ਉਹਨੇ ਉਹਨੂੰ ਬੋਲਿਆ ਉਹ ਕਰਨ ਦੇ ਲਈ ਥੱਲੇ ਝੁਕਦੇ ਆ ਤੇ ਖੁਸ਼ਵਿੰਦਰ ਉਹਨਾਂ ਚਾਰਾਂ ਨੂੰ ਧੱਕਾ ਦੇ ਦਿੰਦਾ ਨਹਿਰ ਦੇ ਵਿੱਚ। ਤੇ ਇਹ ਚੀਜ਼ ਉਹਨੂੰ ਪਹਿਲਾਂ ਹੀ ਕੁਲਵੰਤ ਸਿੰਘ ਦੱਸ ਚੁੱਕੇ ਆ ਕਿ ਮੇਰੇ ਕੋਲ ਅੱਜ ਇੱਕੀ ਲੱਖ ਰੁਪਈਆ ਹੈਗਾ, ਉਹ ਕਿਤੇ ਨਾਲ ਹੀ ਕੈਰੀ ਕਰ ਰਹੇ ਸੀ, ਕੋਈ ਕਿਸੇ ਕੋਈ ਵਹੀਕਲ ਹੋਊਗਾ ਜਾਂ ਹੋਰ ਜਿਹਦੇ ਬਾਰੇ ਮੈਨੂੰ ਕੋਈ ਜ਼ਿਆਦਾ ਨੌਲੇਜ ਨਹੀਂ ਹੈਗੀ ਇਸ ਟਾਈਮ ਕਿ ਕਿਸ ਤਰ੍ਹਾਂ ਸੀਗਾ, ਪਰ ਉਹਨਾਂ ਨੂੰ ਚਾਰਾਂ ਨੂੰ ਨਦੀ ਦੇ ਵਿੱਚ ਸਿੱਟਣ ਤੋਂ ਬਾਅਦ ਤੇ ਖੁਸ਼ਵਿੰਦਰ ਉਹ ਇੱਕੀ ਲੱਖ ਰੁਪਈਆ ਆਪਣੇ ਨਾਲ ਲੈ ਕੇ ਤੇ ਚੁੱਪ ਕਰਕੇ ਆਪਣੇ ਘਰ ਚਲੇ ਜਾਂਦਾ। ਤੇ ਜੇ ਉਹ ਇੱਕੀ ਲੱਖ ਰੁਪਈਏ ਦੇ ਵਿੱਚੋਂ ਜਿਹਦੇ ਵਿੱਚੋਂ ਫਿਰ ਉਹਨੇ ਸੰਨ ਦੋ ਹਜ਼ਾਰ ਅੱਠ ਦੇ ਵਿੱਚ ਸੱਤ ਜਾਂ ਅੱਠ ਲੱਖ ਰੁਪਈਏ ਦੇ ਨਾਲ ਆਪਣਾ ਮਕਾਨ ਬਣਾਇਆ ਤੇ ਚਾਰ ਪੰਜ ਲੱਖ ਰੁਪਈਆ ਉਹਨੇ ਲਾਇਆ ਆਪਣੇ ਵਿਆਹ ਦੇ ਉੱਪਰ। ਤੇ ਜਦੋਂ ਪੁਲਿਸ ਵਾਲੇ ਉਸ ਤੋਂ ਬਾਅਦ ਉਹਦਾ ਸਾਰਾ ਬੈਂਕ ਅਕਾਊਂਟ ਨੂੰ ਖੰਗਾਲਦੇ ਆ ਪ੍ਰੋਪਰ ਦੋ ਹਜ਼ਾਰ ਚਾਰ ਤੋਂ ਲੈ ਕੇ ਦੋ ਹਜ਼ਾਰ ਬਾਰਾਂ ਤੱਕ ਦਾ, ਤਾਂ ਉਹਨਾਂ ਨੂੰ ਵੀ ਉਹੀ ਚੀਜ਼ ਕਲੀਅਰ ਪਤਾ ਵੀ ਲੱਗ ਜਾਂਦੀ ਆ ਕਿ ਦੋ ਹਜ਼ਾਰ ਚਾਰ ਦੇ ਵਿੱਚ ਜਿਸ ਦਿਨ ਉਹ ਮਰਡਰ ਹੁੰਦੇ ਆ ਉਸ ਤੋਂ ਕੁਝ ਦਿਨ ਬਾਅਦ ਉਹਦੇ ਅਕਾਊਂਟ ਦੇ ਵਿੱਚ ਇੱਕ ਬਹੁਤ ਵੱਡੀ ਅਮਾਉਂਟ ਆਉਂਦੀ ਆ ਤੇ ਉਹੀ ਅਮਾਉਂਟ ਹੁੰਦੀ ਆ ਜਿਹੜੀ ਕੁਲਵੰਤ ਸਿੰਘ ਹੋਣਾ ਦੀ ਵੇਚੀ ਹੋਈ ਜ਼ਮੀਨ ਦੀ ਹੁੰਦੀ ਹੈ। ਉਸ ਤੋਂ ਬਾਅਦ ਫਿਰ ਉਹਦੇ ਉੱਪਰ ਕੇਸ ਚੱਲਦਾ ਤੇ ਜਿਹੜੀ ਲੋਅਰ ਕੋਰਟ ਹੈਗੀ ਆ, ਕਿਉਂਕਿ ਇਹਦੇ ਵਿੱਚ ਜੇ ਤੁਹਾਨੂੰ ਯਾਦ ਹੋਵੇ ਉਹ ਦੋ ਹਜ਼ਾਰ ਬਾਰਾਂ ਵਾਲਾ ਜਿਹੜਾ ਜਿਹਦੇ ਕਰਕੇ ਉਹ ਫੜਿਆ ਗਿਆ, ਉਹ ਜੈਸਮੀਨ ਕੌਰ ਬੱਤੀ ਸਾਲ ਦੀ ਉਹਨਾਂ ਦੀ ਉਮਰ, ਉਹ ਇੱਕੋ ਇੱਕ ਬਚ ਕੇ ਸੀ ਉਸ ਹਾਦਸੇ ਦੇ ਵਿੱਚੋਂ ਤੇ ਉਹਨਾਂ ਨੇ ਬਾਅਦ ਚੋਂ ਉਹਦੇ ਅਗੇਂਸਟ ਗਵਾਹੀ ਦਿੱਤੀ। ਤੇ ਉਸ ਤੋਂ ਬਾਅਦ ਕਿਉਂਕਿ ਉਹਦੇ ਵਿੱਚ ਦੋ ਮਾਈਨਰ ਵੀ ਹੈਗੇ ਨੇ, ਦਸ ਕਤਲ ਹੋ ਚੁੱਕੇ ਆ, ਦਸ ਕਤਲ ਉਹ ਮੰਨ ਚੁੱਕੇ ਆ, ਜਿਨ੍ਹਾਂ ਦੇ ਵਿੱਚੋਂ ਦੋ ਨਹੀਂ ਐਕਚੁਅਲੀ ਚਾਰ ਮਾਈਨਰ ਨੇ, ਦੋ ਬੱਚੇ ਇੱਕ ਵਾਰ ਦੇ ਤੇ ਦੋ ਬੱਚੇ ਇੱਕ ਵਾਰ। ਜਿਹੜੇ ਦੋ ਹਜ਼ਾਰ ਬਾਰਾਂ ਦੇ ਵਿੱਚ ਜੈਸਮੀਨ ਕੌਰ ਦੇ ਨਾਲ ਜਿਹੜੇ ਬੱਚਿਆਂ ਦੀ ਡੈਥ ਹੋਈ ਉਹਨਾਂ ਦੀ ਉਮਰ ਸੀ ਸ਼ਾਇਦ ਸੱਤ ਸਾਲ ਤੇ ਅੱਠ ਸਾਲ, ਸੌਰੀ ਸੱਤ ਸਾਲ ਤੇ ਅੱਠ ਛੇ ਸਾਲ, ਤਾਂ ਚਾਰ ਮਾਈਨਰ ਨੇ ਦਸਾਂ ਦੇ ਵਿੱਚੋਂ। ਤੇ ਜਿਹੜੀ ਕੋਰਟ ਆ ਬਹੁਤ ਸਖਤ ਸਟੈਂਡ ਲੈਂਦੀ ਹੈ ਤੇ ਉਹਨੂੰ ਸਜ਼ਾ ਮੌਤ ਦਿੱਤੀ ਜਾਂਦੀ ਹੈ ਖੁਸ਼ਵਿੰਦਰ ਸਿੰਘ ਨੂੰ। ਉਸ ਤੋਂ ਬਾਅਦ ਉਹ ਅੱਗੇ ਹਾਈ ਕੋਰਟ ਦੇ ਵਿੱਚ ਅਪੀਲ ਕਰਦਾ ਮੋਹਾਲੀ, ਤੇ ਹਾਈ ਕੋਰਟ ਦੇ ਵਿੱਚ ਅਠਾਈ ਅਗਸਤ ਦੋ ਹਜ਼ਾਰ ਅਠਾਰਾਂ ਨੂੰ ਸਪੈਸ਼ਲ ਕੋਰਟ ਬੈਠਦੀ ਆ ਸੀਬੀਆਈ ਦੀ, ਤੇ ਜਿਹੜਾ ਫੈਸਲਾ ਲੋਅਰ ਕੋਰਟ ਨੇ ਸਜ਼ਾਏ ਮੌਤ ਦਾ ਦਿੱਤਾ ਹੁੰਦਾ ਖੁਸ਼ਵਿੰਦਰ ਲਈ, ਉਹੀ ਬਰਕਰਾਰ ਰਹਿੰਦਾ ਵਾ ਉਹਦੇ ਲਈ, ਕਿਉਂਕਿ ਇਹਨੂੰ ਰੇਅਰੈਸਟ ਆਫ ਰੇਅਰ crime ਮੰਨਿਆ ਗਿਆ। ਕੋਰਟ ਨੇ ਬਹੁਤ ਸਖਤ ਸਟੈਂਡ ਲਿਆ। ਚਾਰ ਬੱਚੇ ਸੀ, ਦਸ ਕਤਲ ਹੋਏ ਆ, ਤੇ ਉਸ ਤੋਂ ਵੀ ਜ਼ਿਆਦਾ ਇੱਕ ਹੋਰ ਸਖਤ ਸਟੈਂਡ ਇਸ ਕਰਕੇ ਲਿਆ ਗਿਆ ਕਿਉਂਕਿ ਉਹ ਦਸੇ ਦੇ ਦਸੇ ਲੋਕ ਜਿਹੜੇ ਦੁਨੀਆ ਤੋਂ ਚਲੇ ਗਏ, ਉਹਨਾਂ ਨੇ ਉਹਦੇ ਉੱਪਰ ਯਕੀਨ ਕੀਤਾ। ਉਹ ਯਕੀਨ ਕਰਕੇ ਉਸ ਦਿਨ ਉਸ ਜਗ੍ਹਾ ਤੇ ਪਹੁੰਚੇ, ਤਾਂ ਉਹਨੇ ਉਹਨਾਂ ਦੇ ਯਕੀਨ ਦਾ ਗਲਤ ਫਾਇਦਾ ਉਠਾ ਕੇ ਉਹਨਾਂ ਨੂੰ ਜਾਨ ਤੋਂ ਮਾਰਿਆ। ਤੇ ਇਸ ਚੀਜ਼ ਦੇ ਉੱਪਰ ਵੀ ਬਹੁਤ ਗਲ ਸਖਤ ਸਟੈਂਡ ਲਿਆ ਕੋਰਟ ਨੇ, ਤੇ ਉਹਦੀ ਜਿਹੜੀ ਮੌਤ ਦੀ ਸਜ਼ਾ ਸੀ ਉਹ ਬਰਕਰਾਰ ਰੱਖੀ। ਤੇ ਅੱਜ ਤੱਕ ਦੀ ਜਿਹੜੀ ਪ੍ਰੈਜ਼ੈਂਟ ਦੀ ਸਟੋਰੀ ਹੈਗੀ ਆ ਖੁਸ਼ਵਿੰਦਰ ਦੀ, ਉਹ ਇਹੀ ਹੈਗੀ ਆ ਕਿ ਅੱਜ ਉਹ ਆਪਣੀ ਫਾਂਸੀ ਦੀ ਉਡੀਕ ਕਰ ਰਿਹਾ ਵਾ ਅੱਜ ਵੀ। ਇਸ ਕੇਸ ਦੇ ਵਿੱਚੋਂ ਜੋ ਆਪਾਂ ਨੂੰ ਸਿੱਖਣ ਨੂੰ ਮਿਲਦਾ, ਜਾਂ ਜਿਹੜੀ ਉਹਨਾਂ ਬਦਕਿਸਮਤ ਲੋਕਾਂ ਨੇ ਗਲਤੀ ਕੀਤੀ, ਉਹਨਾਂ ਨੇ ਗਲਤੀ ਇਹ ਕੀਤੀ ਕਿ ਉਹਨਾਂ ਨੇ ਕਿਹੋ ਜਿਹੇ ਬੰਦੇ ਦੇ ਉੱਪਰ ਟਰਸਟ ਕਰ ਲਿਆ, ਕਿਸੇ ਬਾਹਰਲੇ ਬੰਦੇ ਦੇ ਉੱਪਰ ਜਿਹਦੇ ਉੱਪਰ ਉਹਨੂੰ ਟਰਸਟ ਨਹੀਂ ਕਰਨਾ ਚਾਹੀਦਾ ਸੀ। ਆਪਣੇ ਫੈਮਿਲੀ ਦੇ ਨਾਲ ਰਹਿਣਾ ਚਾਹੀਦਾ, ਆਪਣੇ ਆਪ ਦੇ ਉੱਪਰ ਯਕੀਨ ਕਰਨਾ ਚਾਹੀਦਾ, ਤੇ ਇੱਕ ਚੀਜ਼ ਇਹ ਮੰਨਣੀ ਚਾਹੀਦੀ ਆ ਕਿ ਜੇ ਕੋਈ ਵੀ ਇਨਸਾਨ ਤੁਹਾਡੀ ਹੈਲਪ ਕਰ ਸਕਦਾ, ਤੁਸੀਂ ਖੁਦ ਹੋ। ਇੱਕ ਹੁਣ ਮੈਂ ਹੋਰ ਇੱਥੇ ਤੁਹਾਨੂੰ ਇਨਫੋਰਮੇਸ਼ਨ ਥੋੜੀ ਦੇਣੀ ਚਾਹੁੰਦਾ। ਮੈਂ ਇੱਕ ਅਲੱਗ ਚੈਨਲ ਬਣਾਇਆ ਜਿਹਦਾ ਨਾਮ ਹੈ duniya kitabaan di, ਤੇ ਅੱਜ ਮੇਰਾ ਉਹਦੇ ਉੱਪਰ ਪਹਿਲਾ ਵੀਡੀਓ ਆਊਗਾ, ਤੇ ਇਸ ਤੋਂ ਬਾਅਦ ਮੈਂ ਰੈਗੂਲਰਲੀ ਉਹਦੇ ਉੱਪਰ ਵੀਡੀਓਜ਼ ਪਾਉਂਦਾ ਰਹੂੰਗਾ। ਤੁਹਾਡੇ ਚੋਂ ਕੋਈ ਮੇਰਾ ਦੋਸਤ ਇਸ ਤਰ੍ਹਾਂ ਦੀ ਨੌਲੇਜ ਲੈਣੀ ਚਾਹੁੰਦਾ, ਜਿਨ੍ਹਾਂ ਨੂੰ ਲੱਗਦਾ ਕਿ ਹਾਂ ਸਾਨੂੰ ਕੁਝ ਮਤਲਬ ਸਾਡੇ ਗਿਆਨ 'ਚ ਵੀ ਵਾਧਾ ਹੋਊਗਾ ਤੇ ਉਸ ਤੋਂ ਬਿਨਾਂ ਕੁਝ ਇੰਟਰਸਟਿੰਗ ਵੀ ਸਿੱਖਣ ਨੂੰ ਮਿਲੂਗਾ, ਤਾਂ ਤੁਸੀਂ ਮੈਂ ਤੁਹਾਨੂੰ ਇਹ ਲਿੰਕ ਵੀ ਇੱਥੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗਾ, ਤੁਸੀਂ ਮੇਰੇ ਉਸ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਖੁਦ ਸਟਰੋਂਗ ਰਹੋ, ਮੈਂਟਲੀ ਸਟਰੋਂਗ ਹੋਵੋ, ਫਾਈਟ ਕਰੋ ਤੇ ਸਹੀ ਡਿਸੀਜਨ ਲਓ। ਇਹ ਇੱਕ ਲੈਸਨ ਹੈਗਾ ਜਿਹੜਾ ਆਪਾਂ ਨੂੰ ਇਸ ਕੇਸ ਦੇ ਵਿੱਚੋਂ ਸਿੱਖਣ ਨੂੰ ਮਿਲਦਾ ਹੈ। ਤੇ ਇਹ ਸੀਗੀ ਆਪਣੀ ਅੱਜ ਦੀ ਸਟੋਰੀ। ਹੁਣ ਮੈਂ ਤੁਹਾਨੂੰ ਕੱਲ ਨੂੰ ਮਿਲੂੰਗਾ ਕਿਸੇ ਹੋਰ ਸਟੋਰੀ।